ਪ੍ਰੈਸ ਕਾਨਫਰੰਸ ਦਾ ਮਕਸਦ?
ਹਾਂ, ਮੈਂ ਤੁਹਾਨੂੰ ਦੱਸ ਦਿੰਦਾ ਵਾਂ। ਮੇਰਾ ਨਾਮ ਸੰਜੇ ਕਪੂਰ ਹੈ। I am a chartered accountant ਔਰ ਮੈਂ B J P ਦਾ ਪੰਜਾਬ ਦਾ ਸਪੋਕਸਪਰਸਨ ਹਾਂ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਬੇਸਿਕ ਮੋਟਿਵ ਹੈਗਾ ਵਾ ਹੈ, ਉਹ ਇਹ ਹੈਗਾ ਵਾ ਹੈ ਕਿ ਜਿਹੜਾ G S T two ਸਾਡੀ ਗਵਰਨਮੈਂਟ ਨੇ ਰੋਲ ਆਊਟ ਕੀਤਾ ਹੈਗਾ ਵਾ ਹੈ, ਉਹਦਾ ਸੋਸਾਇਟੀ ਤੇ, ਸਮਾਜ ਤੇ ਤੇ ਲੋਕਾਂ ਤੇ ਕਿਆ ਇੰਪੈਕਟ ਹੋਣ ਵਾਲਾ ਹੈਗਾ ਵਾ। ਸਭ ਤੋਂ ਪਹਿਲੇ ਤਾਂ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਬੜਾ ਬੜਾ ਧੰਨਵਾਦ ਕਰਨਾ ਵਾਂ ਕਿ ਜਿਨ੍ਹਾਂ ਨੇ ਦੀਵਾਲੀ ਦੇ ਮੌਕੇ ਤੇ ਲੋਕਾਂ ਨੂੰ ਇੱਕ ਬੜਾ ਵੱਡਾ ਤੋਹਫਾ ਦਿੱਤਾ G S T two ਦੀ ਸ਼ਕਲ ਦੇ ਵਿੱਚ, ਜਿਹਦਾ ਇੰਪੈਕਟ ਇਹ ਹੋਣ ਵਾਲਾ ਹੈਗਾ ਵਾ ਕਿ ਇਨਫਲੇਸ਼ਨ ਬਹੁਤ ਘਟੇਗੀ, ਜਿਹੜੀ ਜ਼ਰੂਰੀ ਚੀਜ਼ਾਂ ਹੈਗੀਆਂ ਵਾ ਉਹ ਸਸਤੀਆਂ ਮਿਲਣਗੀਆਂ। ਦੋ ਹਜ਼ਾਰ ਚੌਦਾਂ ਦੇ ਵਿੱਚ ਨਰਿੰਦਰ ਮੋਦੀ ਜੀ ਨੇ ਦੇਸ਼ ਦੀ ਕਮਾਨ ਸੰਭਾਲੀ ਸੀ। ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਵਾਂ ਕਿ ਜਿਹੜੀ ਕਮਜ਼ੋਰ ਨੀਵਾਂ ਹੁੰਦੀਆਂ ਨਾ, ਉਹਦੇ ਤੇ ਮਜ਼ਬੂਤ ਬਿਲਡਿੰਗ ਦੀ ਨੀਂਹ ਕਦੀ ਨਹੀਂ ਰੱਖੀ ਜਾ ਸਕਦੀ। ਦੋ ਹਜ਼ਾਰ ਚੌਦਾਂ ਚ ਜਦੋਂ ਆਪਾਂ ਸਰਕਾਰ ਬਣਾਈ, ਉਸ ਟਾਈਮ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਸਾਹਮਣੇ ਬਹੁਤ ਚੈਲੰਜਸ ਹੈਗੇ ਸੀ। ਉਹ ਚੈਲੰਜਸ ਕਿਆ ਸੀ ਕਿ ਦੇਸ਼ ਦੀ ਜਨਤਾ ਕਾਂਗਰਸ ਦੀ ਕਰਪਸ਼ਨ ਤੋਂ ਤ੍ਰਸਤ ਹੈਗੀ ਸੀ, ਦੇਸ਼ ਦੀ ਇਕਨੋਮੀ ਡਾਵਾਡੋਲ ਸੀ ਔਰ ਲੋਕੀ ਉਸ ਸਮੇਂ ਕਾਂਗਰਸ ਨੂੰ ਬਹੁਤ ਬੁਰਾ ਸਮਝ ਰਹੇ ਸੀ। ਉਸ ਸਮੇਂ ਲੋਕਾਂ ਨੂੰ ਇੱਕ ਐਸੇ ਲੀਡਰ ਦੀ ਤਲਾਸ਼ ਸੀ ਜਿਹੜਾ ਦੇਸ਼ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾ ਸਕੇ। ਤੇ ਜਦੋਂ ਨਰਿੰਦਰ ਮੋਦੀ ਜੀ ਨੇ ਪ੍ਰਧਾਨ ਮੰਤਰੀ ਦੇ ਰੂਪ ਦੇ ਵਿੱਚ ਸ਼ਪਥ ਲਿੱਤੀ, ਤਾਂ ਉਹਨਾਂ ਦਾ ਪਹਿਲਾ ਮੋਟਿਵ ਹੈਗਾ ਸੀ ਕਿ ਦੇਸ਼ ਦੀ ਅਰਥ ਵਿਵਸਥਾ ਨੂੰ ਮਜ਼ਬੂਤ ਕੀਤਾ ਜਾਵੇ। ਜੇ ਦੇਸ਼ ਦੀ ਅਰਥ ਵਿਵਸਥਾ ਮਜ਼ਬੂਤ ਹੋਏਗੀ ਤਾਂ ਹੀ ਲੋਕ ਤਰੱਕੀ ਕਰ ਸਕਦੇ ਹੈਗੇ ਆ, ਤਾਂ ਹੀ ਲੋਕ ਅੱਗੇ ਵਧ ਸਕਦੇ ਆ, ਤਾਂ ਹੀ ਲੋਕਾਂ ਦਾ ਰਹਿਣ ਸਹਿਣ ਬਦਲ ਸਕਦਾ ਹੈਗਾ ਵਾ। ਦੋ ਹਜ਼ਾਰ ਚੌਦਾਂ ਦੇ ਵਿੱਚ ਸਾਡਾ ਦੇਸ਼ ਵਰਲਡ ਦੇ ਵਿੱਚ ਦਸਵੇਂ ਨੰਬਰ ਤੇ ਸੀ। ਅੱਜ ਦੋ ਹਜ਼ਾਰ ਪੱਚੀ ਚ ਗਿਆਰਾਂ ਸਾਲਾਂ ਦੇ ਵਿੱਚ ਸਾਡੀ ਇਕਨੋਮੀ ਵਰਲਡ ਦੇ ਵਿੱਚ ਚੌਥੇ ਨੰਬਰ ਤੇ ਹੈਗੀ ਹੈ। ਇਹ ਭਾਰਤੀ ਜਨਤਾ ਪਾਰਟੀ ਦੀ ਅਚੀਵਮੈਂਟ ਹੈ। ਸਵਾਲ ਕੀ ਉੱਠਦਾ ਹੈਗਾ ਕਿ ਪੰਜਾਹ ਸਾਲ ਤੋਂ ਵੱਧ ਕਾਂਗਰਸ ਨੇ ਦੇਸ਼ ਤੇ ਰਾਜ ਕੀਤਾ, ਪਰ ਕਿਆ ਕਾਂਗਰਸ ਉਹ ਮੁਸ਼ਕਿਲਾਂ ਤੋਂ, ਉਹ ਚੈਲੰਜਸ ਤੋਂ ਕਿਆ ਦੇਸ਼ ਨੂੰ ਬਾਹਰ ਕੱਢ ਪਾਈ? ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਅਮਰੀਕਾ ਅਮਰੀਕਾ ਇੱਕ ਦਿਨ ਦੇ ਵਿੱਚ ਨਹੀਂ ਸੀ ਬਣ ਗਿਆ। ਅਮਰੀਕਾ ਨੂੰ ਅਮਰੀਕਾ ਬਣਾਉਣ ਲਈ ਉਥੋਂ ਦੀ ਲੀਡਰਸ਼ਿਪ ਨੇ ਤੀਹ ਸਾਲ ਤੱਕ ਇਮਾਨਦਾਰੀ ਨਾਲ ਕੰਮ ਕੀਤਾ ਔਰ ਉਥੋਂ ਦੇ ਦੇਸ਼ ਦੇ ਲੋਕਾਂ ਨੇ ਉਸ ਲੀਡਰਸ਼ਿਪ ਨੂੰ ਸਹਿਯੋਗ ਦਿੱਤਾ, ਸਪੋਰਟ ਦਿੱਤਾ। ਜੇ ਕੋਈ ਸੋਚੇ ਕਿ ਅੱਜ ਕੋਈ ਬੰਦਾ ਸੀਟ ਤੇ ਆ ਕੇ ਬੈਠ ਗਿਆ ਤੇ ਕੋਈ ਜਾਦੂ ਦੀ ਛੜੀ ਹੈਗੀ ਹੈ, ਉਹਨੇ ਘੁਮਾਣੀ ਹੈ ਤੇ ਸਾਰੀ ਮੁਸ਼ਕਲਾਂ ਹੱਲ ਹੋ ਜਾਣੀ ਹੈ, ਉਹ ਕਦੀ ਸੰਭਵ ਨਹੀਂ ਹੈਗਾ। ਉਹ ਲਗਾਤਾਰ ਪ੍ਰਯਾਸਾਂ ਦੇ ਨਾਲ ਹੋਏਗਾ।
ਕਈ ਸਕੀਮਾਂ ਸਾਡੀ ਗਵਰਨਮੈਂਟ ਨੇ ਲਾਂਚ ਕੀਤੀਆਂ, ਜਿਨ੍ਹਾਂ ਵਿੱਚ ਦੋ ਹਜ਼ਾਰ ਸਤਾਰਾਂ ਚ G S T ਸੀ। G S T ਦਾ ਮੁੱਦਾ ਕਾਂਗਰਸ ਦੇ ਟਾਈਮ ਤੇ ਵੀ ਉੱਠਿਆ। ਕਾਂਗਰਸ ਨੇ ਵੀ G S T launch ਕਰਨ ਦੀ ਕੋਸ਼ਿਸ਼ ਕੀਤੀ, ਨਹੀਂ ਕਰ ਪਾਈ। ਉਹਦਾ ਸਭ ਤੋਂ ਵੱਡਾ ਕਾਰਨ ਸੀ ਕਿ ਪੰਜਾਹ ਪਰਸੈਂਟ ਸਟੇਟਸ ਦੀ ਸਹਿਮਤੀ ਹੋਣੀ ਜ਼ਰੂਰੀ ਸੀ। ਪਰ ਸਾਡੀ ਗਵਰਨਮੈਂਟ ਜਦੋਂ ਬਣੀ, ਆਪਾਂ ਪ੍ਰਦੇਸ਼ਾਂ ਦੀ ਸਹਿਮਤੀ ਲੈਣਾ ਚਾਲੂ ਕੀਤੀ। ਉਹਨਾਂ ਨੂੰ ਐਗਰੀ ਕੀਤਾ ਕਿ ਜਿਹੜਾ G S T ਦਾ ਸੁਧਾਰ ਹੈ, ਇਹ ਦੇਸ਼ ਲਈ ਬਹੁਤ ਫਾਇਦੇਮੰਦ ਰਹੇਗਾ ਔਰ ਜੇ ਤੁਹਾਨੂੰ ਕੋਈ ਸੇਲ ਟੈਕਸ ਦਾ ਨੁਕਸਾਨ ਹੁੰਦਾ, ਆਪਾਂ ਤੁਹਾਨੂੰ ਕੰਪਨਸੇਟ ਕਰਾਂਗੇ, ਤੁਹਾਨੂੰ ਪੈਸਾ ਦੇਵਾਂਗੇ। ਔਰ ਉਹਨਾਂ ਨੂੰ ਇਸ ਗੱਲ ਤੇ ਮਨਾਇਆ ਕਿ ਅਗਲੇ ਪੰਜ ਸਾਲ ਤੱਕ ਤੁਹਾਨੂੰ ਜਿਹੜਾ ਸੇਲ ਟੈਕਸ ਦਾ ਨੁਕਸਾਨ ਹੋਏਗਾ, ਉਹ ਸੈਂਟਰ ਦੀ ਸਰਕਾਰ ਭਰੇਗੀ, ਉਹਨਾਂ ਨੂੰ ਦੇਵੇਗੀ। ਔਰ ਉਹਨਾਂ ਦੀ ਸਹਿਮਤੀ ਲੈ ਕੇ ਆਪਾਂ G S T ਨੂੰ ਰੋਲ ਆਊਟ ਕੀਤਾ। ਔਰ ਇਹ ਨਹੀਂ ਕਿ ਗੱਲ ਇੱਥੇ ਖਤਮ ਹੋ ਗਈ ਹੈ। ਉਹਦੇ ਨਾਲ ਨਾਲ ਆਪਾਂ ਇੱਕ G S T council ਬਣਾਈ। G S T council ਦੇ ਵਿੱਚ ਜਿੰਨੇ ਵੀ ਪ੍ਰਦੇਸ਼ਾਂ ਦੇ ਫਾਈਨਾਂਸ ਮਿਨਿਸਟਰ ਸੀ, ਉਹਨਾਂ ਨੂੰ ਰੱਖਿਆ ਗਿਆ, ਸੈਂਟਰ ਦੀ ਟੀਮ ਸੀ, ਉਹਨਾਂ ਨੂੰ ਰੱਖਿਆ ਗਿਆ ਕਿ ਹਰ ਮਹੀਨੇ ਉਹਨਾਂ ਦੀ ਮੀਟਿੰਗ ਹੁੰਦੀ ਸੀ ਔਰ ਜਿਹੜੇ ਵੀ ਪ੍ਰਦੇਸ਼ ਦੇ G S T ਜਾਂ ਸੇਲ ਟੈਕਸ ਨਾਲ ਰਿਲੇਟਡ ਜਿਹੜੇ ਜਿਹੜੇ ਮਸਲੇ ਹੈਗੇ ਸੀ, ਉਹ ਮਸਲੇ ਉੱਥੇ ਉਠਾਏ ਜਾਂਦੇ ਸੀ, ਉਹਨਾਂ ਦਾ ਸੋਲੂਸ਼ਨ ਕੱਢਿਆ ਜਾਂਦਾ ਸੀ ਸਹਿਮਤੀ ਦੇ ਆਧਾਰ ਤੇ। ਇਹ ਨਹੀਂ ਕਿ ਉਹਨਾਂ ਨੂੰ ਖੁੱਲ੍ਹਾ ਛੱਡ ਦਿੱਤਾ ਗਿਆ। ਸੋ G S T ਇੱਕ ਆਪਣੇ ਆਪ ਦੇ ਵਿੱਚ ਬੜਾ ਵੱਡਾ ਰਿਫਾਰਮ ਹੈ ਹਿੰਦੁਸਤਾਨ ਦਾ। ਤੇਰਾਂ ਕਾਨੂੰਨ G S T ਦੇ ਆਉਣ ਨਾਲ ਖਤਮ ਹੋਏ। ਤੇਰਾਂ ਕਾਨੂੰਨ, ਮੈਂ ਤੁਹਾਨੂੰ ਉਹਦੀ ਲਿਸਟ ਦੱਸਣਾ ਵਾਂ ਕਿ ਕਿਹੜੇ ਤੇਰਾਂ ਕਾਨੂੰਨ G S T ਦੇ ਆਉਣ ਤੇ ਆਪਾਂ ਖਤਮ ਕੀਤੇ। ਪਹਿਲਾ ਹੈਗਾ ਸੀ ਸੈਂਟਰਲ ਐਕਸਾਈਜ਼, ਉਹ ਖਤਮ ਹੋ ਗਈ। ਐਡੀਸ਼ਨਲ ਐਕਸਾਈਜ਼ ਡਿਊਟੀ, ਉਹ ਖਤਮ ਹੋ ਗਈ। Special additional duty of custom ਖਤਮ ਹੋ ਗਈ। ਸਰਵਿਸ ਟੈਕਸ ਖਤਮ ਹੋ ਗਿਆ। ਐਡੀਸ਼ਨਲ ਕਸਟਮ ਡਿਊਟੀ ਖਤਮ ਹੋ ਗਈ। ਵੈਟ, ਵੈਲਿਊ ਐਡਿਡ ਟੈਕਸ ਸੀ, ਉਹ ਖਤਮ ਹੋ ਗਿਆ। ਸੈਂਟਰਲ ਸੇਲ ਟੈਕਸ ਖਤਮ ਹੋ ਗਿਆ। ਲਗਜ਼ਰੀ ਟੈਕਸ ਖਤਮ ਹੋ ਗਿਆ। ਔਕਟਰਾਏ ਤੇ ਐਂਟਰੀ ਟੈਕਸ ਖਤਮ ਹੋ ਗਿਆ। ਐਂਟਰਟੇਨਮੈਂਟ ਤੇ ਅਮਿਊਜ਼ਮੈਂਟ ਟੈਕਸ ਖਤਮ ਹੋ ਗਿਆ। ਟੈਕਸ ਔਨ ਐਡਵਰਟਾਈਜ਼ਮੈਂਟ ਖਤਮ ਹੋ ਗਿਆ। ਪਰਚੇਸ ਟੈਕਸ ਖਤਮ ਹੋ ਗਿਆ। Taxes on lottery, betting and gambling, ਉਹ ਖਤਮ ਹੋ ਗਏ। ਤੇਰਾਂ ਕਾਨੂੰਨਾਂ ਨੂੰ ਇੱਕ ਕਾਨੂੰਨ ਨੇ ਰਿਪਲੇਸ ਕੀਤਾ। ਇਹ ਆਪਣੇ ਆਪ 'ਚ ਬੜੀ ਵੱਡੀ ਅਚੀਵਮੈਂਟ ਹੈ। ਪਹਿਲੇ ਹਰ ਬੰਦੇ ਨੂੰ ਤੇਰਾਂ ਤਰ੍ਹਾਂ ਦੀਆਂ ਰਿਟਰਨਾਂ ਫਾਈਲ ਕਰਨੀਆਂ ਪੈਂਦੀਆਂ ਸੀ, ਤੇਰਾਂ ਤਰ੍ਹਾਂ ਦੇ ਕਾਨੂੰਨਾਂ ਦੀ ਪਾਲਣਾ ਕਰਨੀ ਪੈਂਦੀ ਸੀ, ਇੰਸਪੈਕਟਰੀ ਰਾਜ ਹੈਗਾ ਸੀ, ਇੰਸਪੈਕਟਰੀ ਰਾਜ ਹੈਗਾ ਸੀ। ਇੱਕ G S T ਦੇ ਆਉਣ ਦੇ ਨਾਲ ਇੰਸਪੈਕਟਰੀ ਰਾਜ ਟੋਟਲ ਖਤਮ ਹੋਇਆ। ਤੇਰਾਂ ਕਾਨੂੰਨ ਦੇ ਬਜਾਏ ਇੱਕ ਕਾਨੂੰਨ ਰਹਿ ਗਿਆ। ਅੱਜ ਹਿੰਦੁਸਤਾਨ ਦੇ ਵਿੱਚ Amritsar ਚ ਭਾਵੇਂ ਬੰਦਾ ਬੈਠਾ ਹੋਵੇ ਤੇ ਭਾਵੇਂ ਕੇਰਲ ਦੇ ਵਿੱਚ ਬੰਦਾ ਬੈਠਾ ਹੋਵੇ, ਸੇਮ ਰੇਟ ਐਪਲੀਕੇਬਲ ਹੈ ਉਹਦੇ ਤੇ। ਨਹੀਂ ਤੇ ਇੱਥੇ ਕਿਆ ਸਿਚੁਏਸ਼ਨ ਸੀ? ਪੰਜਾਬ ਦੇ ਰੇਟ ਕੁਛ ਹੈ, ਹਰਿਆਣਾ ਚ ਕੁਛ ਹੈ, ਦਿੱਲੀ ਦੇ ਵਿੱਚ ਕੁਛ ਹੈ, ਉੱਤਰ ਪ੍ਰਦੇਸ਼ ਚ ਕੁਛ ਹੋਰ ਹੈ। ਵਪਾਰੀ ਨੂੰ ਬਹੁਤ ਇਨਕਨਵੀਨੀਅੰਸ ਹੈਗੀ ਸੀ। ਔਰ ਜਿਹੜੀ ਸਭ ਤੋਂ ਵੱਡੀ ਅਚੀਵਮੈਂਟ ਹੋਈ G S T ਦੇ ਆਉਣ ਦੇ ਨਾਲ, Amritsar ਦਾ ਵਪਾਰੀ ਕੋਈ ਮਾਲ ਭੇਜਦਾ ਹੈਗਾ, ਕਰਨਾਟਕਾ ਦੇ ਵਿੱਚ ਕਿੰਨੇ ਬਾਰਡਰ ਲੱਗਦੇ ਗਏ, ਹਰ ਬਾਰਡਰ ਤੇ ਉਹਨੂੰ ਰੋਕਿਆ ਜਾਂਦਾ ਹੈ, ਚੈਕਿੰਗ ਕੀਤੀ ਜਾਂਦੀ ਹੈ। ਅੱਜ ਅੰਮ੍ਰਿਤਸਰ ਦਾ ਵਪਾਰੀ ਕੇਰਲ ਸਮਾਨ ਭੇਜਦਾ, ਕਿਸੇ ਬਾਰਡਰ ਤੇ ਕੋਈ ਚੈਕਿੰਗ ਨਹੀਂ ਹੈ। ਉਹਨੇ ਆਪਣਾ ਬਿੱਲ ਦਿਖਾਣਾ ਹੈ ਕਿ ਇਹ ਮੇਰਾ ਬਿੱਲ ਹੈਗਾ ਤੇ ਕੋਈ ਉਹਨੂੰ ਰੋਕ ਨਹੀਂ ਸਕਦਾ ਹੈਗਾ। ਜਿਹੜੀ ਹਰ ਸਟੇਟ ਦੀ ਆਪਣੇ ਆਪਣੇ ਕਾਨੂੰਨ ਸੀ, ਆਪਣੇ ਆਪਣੇ ਇੰਸਪੈਕਟਰੀ ਰਾਜ ਸੀ, ਉਹਨਾਂ ਦੀ ਅਫਸਰਸ਼ਾਹੀ ਦੀ ਚੱਲਦੀ ਸੀ, ਉਹ ਟੋਟਲ ਇੱਕ GST ਨੇ ਖਤਮ ਕਰਕੇ ਰੱਖ ਦਿੱਤੀ। ਹੁਣ G S T two ਦੇ ਵਿੱਚ ਆਉਣ ਤੋਂ ਪਹਿਲੇ ਸਾਡੇ ਜਿਹੜੇ G S T ਦੇ ਸਲੈਬ ਹੈਗੇ ਸੀ, ਉਹ ਸੀ ਜ਼ੀਰੋ ਪਰਸੈਂਟ, ਪੰਜ, ਤਿੰਨ ਪਰਸੈਂਟ, ਪੰਜ ਪਰਸੈਂਟ, ਬਾਰਾਂ, ਅਠਾਰਾਂ, ਅਠਾਈ, ਚਾਲੀ ਪਰਸੈਂਟ। ਅੱਜ ਹੁਣ ਤੁਹਾਡੇ ਸਲੈਬ ਕਿੰਨੇ ਰਹਿ ਗਏ ਆ? ਸਿਰਫ ਦੋ, ਪੰਜ ਤੇ ਅਠਾਰਾਂ। ਅਠਾਈ ਪਰਸੈਂਟ ਦਾ ਸਲੈਬ ਖਤਮ ਹੋ ਗਿਆ। ਅਠਾਈ ਪਰਸੈਂਟ ਦੇ ਸਲੈਬ ਦੀ ਜਿੰਨੀਆਂ ਵੀ ਚੀਜ਼ਾਂ ਆਈਆਂ ਸੀ, ਉਹ ਅਠਾਰਾਂ ਚ ਚਲੀਆਂ ਗਈਆਂ ਜਾਂ ਪੰਜ ਦੇ ਵਿੱਚ ਚਲੀਆਂ ਗਈਆਂ। ਇਸ ਤੋਂ ਇਲਾਵਾ ਜਿਹੜਾ ਬਾਰਾਂ ਪਰਸੈਂਟ ਸਲੈਬ ਹੈਗਾ ਸੀ, ਉਹਦੇ ਨੜਿੰਨਵੇਂ ਪਰਸੈਂਟ ਆਈਟਮਾਂ ਆਪਾਂ ਪੰਜ ਪਰਸੈਂਟ ਤੇ ਕਰ ਦਿੱਤੀਆਂ। ਨੜਿੰਨਵੇਂ ਪਰਸੈਂਟ ਆਈਟਮ ਪੰਜ ਪਰਸੈਂਟ ਚਲੀਆਂ ਗਈਆਂ ਹੋਈਆਂ, ਇੱਕ ਪਰਸੈਂਟ ਆਈਟਮ ਅਠਾਰਾਂ ਪਰਸੈਂਟ ਦੇ ਵਿੱਚ ਗਈ ਹੈ। ਇਹਦਾ ਲੋਕਾਂ ਨੂੰ ਬਹੁਤ ਬੈਨੀਫਿਟ ਮਿਲਣਾ ਹੈਗਾ ਵਾ। ਹੁਣ ਦੂਸਰਾ ਜਿਹੜਾ ਇੰਪੋਰਟੈਂਟ ਪੁਆਇੰਟ ਹੈ, ਬੜੀ ਲੰਬੀ ਲਿਸਟ ਹੈਗੀ ਹੈ ਜਿਹੜੀ ਆਈਟਮਸ ਹੈਗੀ ਹੈ। ਮੈਂ ਬੋਨੀ ਜੀ ਨੂੰ ਕਹਾਂਗਾ ਕਿ ਜੇ ਤੁਹਾਨੂੰ ਕੋਈ ਲਿਸਟ ਵੀ ਚਾਹੀਦੀ ਹੋਏਗੀ, ਆਪਾਂ ਤੁਹਾਨੂੰ ਬਾਅਦ ਦੇ ਵਿੱਚ ਪ੍ਰੋਵਾਈਡ ਕਰ ਦਿਆਂਗੇ ਲਿਸਟ ਹੋਗੀ ਸਾਰੀ। ਜਿਹੜੀ ਇੰਪੋਰਟੈਂਟ ਕੁਝ ਜਿਹੜੇ ਪੁਆਇੰਟਸ ਹੈਗੇ ਆ, ਉਹ ਮੈਂ ਤੁਹਾਡੇ ਨਾਲ ਚਰਚਾ ਚ ਲੈ ਲੈਣਾ ਵਾ। ਲਾਈਫ ਇੰਸ਼ੋਰੈਂਸ ਤੁਹਾਡੀ, ਜਿਹਦੇ ਤੇ ਅਠਾਰਾਂ ਪਰਸੈਂਟ G S T ਲੱਗਦਾ ਸੀ, ਜ਼ੀਰੋ ਹੋ ਗਿਆ। ਤੁਹਾਡੀ ਹੈਲਥ ਹੈਲਥ ਦੀ ਇੰਸ਼ੋਰੈਂਸ, ਮੈਡੀਕਲੇਮ ਹਰ ਬੰਦੇ ਨੇ ਲਿੱਤੀ ਹੁੰਦੀ ਹੈ, ਕਿਉਂਕਿ ਹੈਲਥ ਬਾਰੇ ਤੇ ਹਰ ਬੰਦਾ ਕੰਸਰਨਡ ਹੈ ਹੀ ਹੈ। ਉਹਦਾ ਅਠਾਰਾਂ ਪਰਸੈਂਟ G S T ਲੱਗਦਾ ਸੀ, ਉਹ ਜ਼ੀਰੋ ਹੋ ਗਿਆ। ਤੁਹਾਡੀ ਹੈਲਥ ਸਰਵਿਸਿਜ਼, ਜਿਮ ਵਗੈਰਾ, ਦੂਸਰੀ ਜਿਹੜੀ ਚੀਜ਼ਾਂ ਸੀ ਜਿਹੜੇ ਬਾਰਾਂ ਪਰਸੈਂਟ ਸਲੈਬ ਚ ਆਉਂਦੀ ਸੀ, ਅੱਜ ਪੰਜ ਪਰਸੈਂਟ ਦੇ ਸਲੈਬ ਚ ਆ ਗਈ। ਐਜੂਕੇਸ਼ਨ ਨੂੰ ਜ਼ੀਰੋ ਕਰ ਕਰ ਦਿੱਤਾ, ਐਜੂਕੇਸ਼ਨ ਦੇ ਪੁਆਇੰਟਸ ਨੂੰ ਟੋਟਲ ਜ਼ੀਰੋ ਕਰ ਦਿੱਤਾ। ਇੱਕ ਬੜੀ ਲੰਬੀ ਲਿਸਟ ਹੈਗੀ ਹੈ ਜਿਹੜੀ ਕਿ ਮੈਂ ਤੁਹਾਨੂੰ ਦੱਸ ਸਕਦਾ ਵਾਂ ਕਿ ਜਿਹੜੇ ਜਿਹੜੇ ਪ੍ਰੋਡਕਟਸ ਹੈਗੇ ਹੈ, ਉਹਨਾਂ ਦੇ ਰੇਟ ਘਟੇ ਆ, ਜਿਸ ਤਰ੍ਹਾਂ hair oil, shampoo, toothpaste, toothbrush, shaving cream, toilet soap, ਇਹਨਾਂ ਤੇ ਅਠਾਰਾਂ ਪਰਸੈਂਟ G S T ਜਿੰਨਾ ਪੰਜ ਪਰਸੈਂਟ ਰਹਿ ਗਿਆ ਹੈਗਾ ਵਾ। ਟੇਬਲ ਵੇਅਰ, ਕਿਚਨ ਵੇਅਰ ਬਾਰਾਂ ਪਰਸੈਂਟ ਤੋਂ ਪੰਜ ਪਰਸੈਂਟ, ਬਾਈਸਾਈਕਲਸ ਬਾਰਾਂ ਤੋਂ ਪੰਜ ਪਰਸੈਂਟ, ਜਿਹੜੇ ਤੁਹਾਡੇ ਬਟਰ, ਘਿਓ, ਚੀਜ਼ ਵਗੈਰਾ ਡੇਅਰੀ ਪ੍ਰੋਡਕਟਸ ਹੈ, ਬਾਰਾਂ ਪਰਸੈਂਟ ਤੋਂ ਪੰਜ ਪਰਸੈਂਟ ਰਹਿ ਗਿਆ ਇਹਨਾਂ ਤੇ। ਕਈ ਆਈਟਮਾਂ ਐਸੀਆਂ ਆਈਆਂ ਜਿਨ੍ਹਾਂ ਤੇ ਜ਼ੀਰੋ ਕਰ ਦਿੱਤਾ ਗਿਆ ਹੈਗਾ ਵਾ, ਜਿਨ੍ਹਾਂ ਨਮਕੀਨ, ਭੁਜੀਆ, ਮਿਕਸਚਰਸ ਵਗੈਰਾ ਹੈਗੇ ਸੀ, ਬਾਰਾਂ ਤੋਂ ਲੈ ਕੇ ਅਠਾਰਾਂ ਪਰਸੈਂਟ ਦਾ G S T ਸੀ, ਅੱਜ ਸਿਰਫ ਪੰਜ ਪਰਸੈਂਟ G S T ਰਹਿ ਗਿਆ। ਡਰਾਈ ਫਰੂਟ ਜਿੰਨੇ ਸੀ, ਬਾਰਾਂ ਪਰਸੈਂਟ ਸੀ, ਉਹ ਪੰਜ ਪਰਸੈਂਟ ਹੋ ਗਿਆ ਹੈਗਾ ਵਾ। ਸੋ ਬੜੀ ਲੰਬੀ ਲਿਸਟ ਹੈ, ਕੋਈ ਚਾਕਲੇਟਸ ਹੈ, ਕੋਈ ਕੌਰਨਫਲੇਕਸ ਹੈ, ਜਿੰਨੇ ਵੀ ਕੰਜ਼ਿਊਮਰ ਪ੍ਰੋਡਕਟਸ ਹੈ, ਅੱਜ ਮੈਜੋਰਿਟੀ ਕੰਜ਼ਿਊਮਰ ਪ੍ਰੋਡਕਟਸ ਤੁਹਾਡੇ ਪੰਜ ਪਰਸੈਂਟ ਦੇ ਦਾਇਰੇ ਦੇ ਵਿੱਚ ਆ ਗਏ ਹੈਗੇ ਹੈ, ਜਿਹਦਾ ਕਿ ਡੈਫੀਨਿਟਲੀ ਲੋਕਾਂ ਨੂੰ ਬੜਾ ਵੱਡਾ ਰਿਲੀਫ ਮਿਲੇਗਾ, ਲੋਕਾਂ ਨੂੰ ਐਡਵਾਂਟੇਜ ਮਿਲੇਗਾ। ਜਿਹੜੀ ਕਿ ਲੋਕਾਂ ਨੂੰ ਚੀਜ਼ਾਂ ਮਹਿੰਗੀਆਂ ਮਿਲਦੀਆਂ ਪਈਆਂ ਸੀ, ਅੱਜ ਉਹਨਾਂ ਨੂੰ ਉਹ ਚੀਜ਼ਾਂ ਬੜੀ ਸਸਤੀਆਂ ਮਿਲਦੀਆਂ ਪੈਣਗੀਆਂ। ਹੁਣ ਚਲੋ ajnala ਦੇ ਵਿੱਚ ਆਏ ਆ ਤੇ ਨਾਰਮਲੀ ਇੱਕ ਸਵਾਲ ਤੇ ਐਗਰੀਕਲਚਰ ਨਾਲ ਰਿਲੇਟਡ ਤੁਹਾਡਾ ਰਹਿਣਾ ਹੀ ਹੈ, ਕਿਉਂਕਿ ਬੋਨੀ ਜੀ ਵੀ ਕਹਿੰਦੇ ਆ ਕਿ ਸਾਡਾ ਐਗਰੀਕਲਚਰ ਨਾਲ ਰਿਲੇਟਡ ਹੈ। ਐਗਰੀਕਲਚਰ ਜਿੰਨੇ ਤੁਹਾਡੀ ਮਸ਼ੀਨਰੀ ਹੈ, ਉਹਨਾਂ ਤੇ ਰੇਟ ਮੈਂ ਤੁਹਾਨੂੰ ਦੱਸਣਾ ਕਿ ਕਿੰਨੇ ਘਟ ਗਏ ਹੈਗੇ ਹੈ। ਖਾਸ ਤੌਰ ਤੇ ਐਗਰੀਕਲਚਰ ਮਸ਼ੀਨਰੀ ਔਰ ਟਰੈਕਟਰ ਤੇ ਬਾਰਾਂ ਪਰਸੈਂਟ ਹੈਗਾ ਸੀ G S T, ਉਹ ਹੁਣ ਘਟ ਕੇ ਪੰਜ ਪਰਸੈਂਟ ਰਹਿ ਗਿਆ ਹੈਗਾ ਵਾ। ਉਸ ਤੋਂ ਇਲਾਵਾ ਤੁਹਾਡੇ ਜਿਹੜੇ ਫਿਕਸ ਸਪੀਡ ਡੀਜ਼ਲ ਇੰਜਨ ਸੀ ਨਾ, ਪੰਦਰਾਂ ਐਚ ਪੀ ਤੋਂ ਥੱਲੇ ਦੇ, ਉਹਨਾਂ ਤੇ ਬਾਰਾਂ ਪਰਸੈਂਟ ਰੇਟ ਸੀ, ਉਹ ਘਟ ਕੇ ਪੰਜ ਪਰਸੈਂਟ ਹੋ ਗਿਆ। ਟਰੈਕਟਰ ਦੇ ਟਾਇਰ, ਟਿਊਬ ਤੇ ਪਾਰਟ, ਉਹਨਾਂ ਤੇ ਅਠਾਰਾਂ ਪਰਸੈਂਟ ਸੀ, ਹੁਣ ਪੰਜ ਪਰਸੈਂਟ ਹੈ। ਫਿਰ ਐਗਰੀਕਲਚਰ, ਹਾਰਟੀਕਲਚਰ, ਫੋਰੈਸਟਰੀ ਮਸ਼ੀਨਰੀ ਔਰ ਜਿਹੜੀ ਸੋਇਲ ਪ੍ਰੀਪਰੇਸ਼ਨ ਦੀ ਮਸ਼ੀਨਰੀ ਹੈ, ਹਾਰਵੈਸਟਿੰਗ, ਥ੍ਰੈਸ਼ਿੰਗ ਮਸ਼ੀਨਰੀ ਹੈ, ਉਹ ਤੇ ਬਾਰਾਂ ਪਰਸੈਂਟ ਤੋਂ ਰੇਟ ਕੱਟ ਕੇ ਪੰਜ ਪਰਸੈਂਟ ਰਹਿ ਗਿਆ ਹੈਗਾ ਵਾ। ਕੰਪੋਜ਼ਿਟਿੰਗ ਮਸ਼ੀਨਾਂ ਜਿਹੜੀਆਂ ਆਉਂਦੀਆਂ ਵਾ, ਉਹਦਾ ਉਹ ਤੇ ਵੀ ਰੇਟ ਬਾਰਾਂ ਤੋਂ ਪੰਜ ਹੋ ਗਿਆ। Hand pump, nozzles, drip irrigation, sprinkler ਤੇ ਜਿੰਨੇ ਵੀ ਮਸ਼ੀਨਾਂ, ਇਹਨਾਂ ਦੇ ਪੰਜ ਪਰਸੈਂਟ ਰੇਟ ਘਟ ਗਿਆ। ਸੋ ਐਗਰੀਕਲਚਰ ਸੈਕਟਰ ਨੂੰ ਇੱਕ ਬੜਾ ਜ਼ਬਰਦਸਤ ਬੂਸਟ ਹੈ, ਉਹਦਾ ਐਡਵਾਂਟੇਜ ਮਿਲੇਗਾ। ਹੁਣ ਮੁੱਦਾ ਕੀ ਹੈਗਾ ਵਾ ਕਿ ਇੱਕ ਸਵਾਲ ਉੱਠਦਾ ਰਹਿੰਦਾ ਹੈਗਾ ਵਾ, ਸਵਾਲ ਮੈਂ ਤੁਹਾਡੇ ਬਾਅਦ ਚ ਲਵਾਂਗਾ, ਜ਼ਰੂਰ ਲਵਾਂਗਾ ਸਾਰੇ।
ਇਹ ਨਹੀਂ ਸਰ।
ਅ ਜਿਹੜਾ ਸਵਾਲ ਉੱਠਦਾ ਹੈ ਕਿ ਪੈਸਾ ਆਇਆ G S T ਚ, ਅੱਜ ਸਾਡੀ ਕਲੈਕਸ਼ਨ ਲਗਭਗ ਪਿਛਲੇ ਮਹੀਨੇ ਦੀ ਇੱਕ ਲੱਖ ਛਿਆਸੀ ਹਜ਼ਾਰ ਕਰੋੜ ਦੀ ਸੀ G S T ਦੀ ਕਲੈਕਸ਼ਨ। ਹੁਣ ਪੈਸਾ ਖਰਚ ਕਿੱਥੇ ਹੋਇਆ? ਪੈਸਾ ਤੁਹਾਡਾ ਖਰਚ ਹੋਇਆ ਇਨਫਰਾਸਟ੍ਰਕਚਰ ਡਿਵੈਲਪਮੈਂਟ ਤੇ। ਦੋ ਹਜ਼ਾਰ ਚੌਦਾਂ ਦੇ ਵਿੱਚ ਜੋ ਸਾਡਾ ਪ- ਹਿੰਦੁਸਤਾਨ ਦਾ ਇਨਫਰਾਸਟ੍ਰਕਚਰ ਸੀ, ਅੱਜ ਸੱਠ ਤੋਂ ਸੱਤਰ ਪਰਸੈਂਟ ਵੱਧ ਗਿਆ ਹੈ। ਦੋ ਹਜ਼ਾਰ ਚੌਦਾਂ 'ਚ ਸਾਡੇ ਜਿਹੜੇ ਏਅਰਪੋਰਟ ਹੈਗੇ ਸੀ, ਉਹ ਸਿਰਫ ਹੈਗੇ ਸੀ ਚੁਹੱਤਰ, ਅੱਜ ਡੇਢ ਸੌ ਦੇ ਕਰੀਬ ਕਰੀਬ ਏਅਰਪੋਰਟ ਹੋ ਗਏ ਹੈ। ਜਿੰਨੀ ਕਨੈਕਟੀਵਿਟੀ ਵਧੇਗੀ, ਜਿੰਨਾ ਇੱਕ ਦੂਜੇ ਸਟੇਟਾਂ ਦੇ ਨਾਲ ਕਨੈਕਟੀਵਿਟੀ ਹੋਏਗੀ, ਓਨਾ ਵਪਾਰ ਵਧੇਗਾ। ਇੱਕ ਸੌ ਚੁਤਾਲੀ ਵੰਦੇ ਭਾਰਤ ਟ੍ਰੇਨਾਂ ਆਪਾਂ ਚਲਾਈਆਂ ਨਵੀਆਂ, ਇਹ ਕੋਈ ਛੋਟੀ ਗੱਲ ਨਹੀਂ ਹੈ। ਕਨੈਕਟੀਵਿਟੀ ਵਧਾਉਣਾ ਪਏਗਾ। ਫਿਰ ਜਿਹੜਾ ਮੈਟਰੋ ਦੇ ਪ੍ਰੋਜੈਕਟ ਸੀ, ਚਾਰ ਗੁਣਾ ਹੋ ਗਏ ਹੈ ਜਦੋਂ ਦੀ ਬੇਸਿਕਲੀ ਦੋ ਹਜ਼ਾਰ ਚੌਦਾਂ ਤੋਂ ਅੱਜ ਤੱਕ ਦਾ ਗਿਣ ਲਈਏ।
ਮੈਟਰੋ ਨਾਲ ਪੰਜਾਬ ਨੂੰ ਕੀ ਫਾਇਦਾ ਮਿਲਿਆ?
ਪੰਜਾਬ, ਦੇਖੋ, ਸਵਾਲ ਤੁਸੀਂ ਕਰਦੇ ਹੋ ਪੰਜਾਬ ਦਾ, ਮੈਂ ਗੱਲ ਕਰਨਾ ਪਿਆ ਦੇਸ਼ ਦੀ। ਦੇਸ਼ ਤਰੱਕੀ ਕਰੇਗਾ, ਉਹਦੇ ਬੈਨੀਫਿਟ ਸਾਰਿਆਂ ਨੂੰ ਆਉਣਗੇ। ਆਪਾਂ ਹਰ ਚੀਜ਼ ਨੂੰ ਪੰਜਾਬ ਪੰਜਾਬ ਦੇ ਐਂਗਲ ਨਾਲ, ਐਗਰੀਕਲਚਰ ਦੇ ਵਿੱਚ ਜੋ ਮਸ਼ੀਨਰੀ ਦੇ ਵਿੱਚ ਰੇਟ ਘਟਾਏ ਗਏ ਆ, ਉਹਦਾ ਪੰਜਾਬ ਨੂੰ ਬੈਨੀਫਿਟ ਹੈ, ਕਿਉਂਕਿ ਐ- ਪੰਜਾਬ ਇੱਕ ਐਗਰੀਕਲਚਰ ਪ੍ਰਧਾਨ ਸਟੇਟ ਹੈਗੀ ਹੈ। ਜਿੰਨੀ ਮਸ਼ੀਨਰੀ ਦੇ ਅੱਜ ਸੱਤ ਸੱਤ ਪਰਸੈਂਟ, ਅੱਠ ਅੱਠ ਪਰਸੈਂਟ, ਬਾਰਾਂ ਪਰਸੈਂਟ ਰੇਟ ਡਾਊਨ ਹੋਇਆ ਹੈ, ਉਹਦਾ ਬੈਨੀਫਿਟ ਪੰਜਾਬ ਨੂੰ ਹੈ। ਸੋ ਡੈਫੀਨਿਟਲੀ ਪੰਜਾਬ ਨੂੰ ਬੈਨੀਫਿਟ ਮਿਲੇਗਾ। ਇੱਕ ਗੱਲ ਹਮੇਸ਼ਾ ਯਾਦ ਰੱਖੋ, ਦੇਸ਼ ਤਰੱਕੀ ਕਰੇਗਾ, ਹਰ ਪ੍ਰਦੇਸ਼ ਤਰੱਕੀ ਕਰੇਗਾ, ਔਰ ਜੇ ਦੇਸ਼ ਤਰੱਕੀ ਨਹੀਂ ਕਰਦਾ, ਕੋਈ ਪ੍ਰਦੇਸ਼ ਤਰੱਕੀ ਨਹੀਂ ਕਰ ਸਕਦਾ।
ਬਹੁਤ ਸਾਰਾ ਫਾਇਦਾ ਹੋ ਰਿਹਾ। ਗੋਲਡ ਦੀ ਸਭ ਤੋਂ ਵੱਡੀ ਡਿਮਾਂਡ ਹੈ, ਹਰ ਬੰਦੇ ਦੀ ਜ਼ਰੂਰਤ ਹੁੰਦੀ ਹੈ ਵੀ ਗੋਲਡ ਖਰੀਦਣਾ ਹੈ। ਗੋਲਡ ਦੇ ਉੱਤੇ ਸਾਰਾ ਕੁਝ ਹੁੰਦਾ।
ਪਹੁੰਚ ਤੋਂ ਦੂਰ ਹੋ ਜਾਂਦਾ ਵਿੱਚ ਜਾ ਰਿਹਾ।
ਤਿੰਨ ਪਰਸੈਂਟ ਤੋਂ ਡੇਢ ਪਰਸੈਂਟ ਕਰਨ ਦੀ ਮੰਗ ਕੀਤੀ ਹੈ, ਉਸ ਦੇ ਉੱਤੇ ਧਿਆਨ ਦਿੱਤਾ ਹੈ ਕੇਂਦਰ ਸਰਕਾਰ ਨੇ।
ਦੇਖੋ, ਦੋ ਗੱਲਾਂ ਹੀ ਹੈ, ਸਰਕਾਰ ਦੇ ਧਿਆਨ 'ਚ ਕਈ ਫੈਕਟਰ ਹੈਗੇ ਹੈ। ਆਉਣ ਵਾਲੇ ਇਹ ਕੋਈ ਜਿਹੜਾ ਆਪਾਂ ਚੇਂਜਸ ਜਾਂ ਰਿਫਾਰਮ ਲੈ ਕੇ ਆਏ ਆ, ਇਹ ਕੋਈ ਖਤਮ ਨਹੀਂ ਹੋ ਗਏ ਕਿ ਭਈ ਇਹਦੇ ਬਾਅਦ ਫੁੱਲ ਸਟਾਪ ਲੱਗ ਗਿਆ ਹੈਗਾ ਵੈ। G S T council ਉੱਥੇ ਹੀ ਕਾਇਮ ਹੈ। ਉਹਦੇ ਬਾਅਦ ਜਿਹੜੀ ਜਿਹੜੀ ਸਟੇਟਾਂ ਦੀ ਡਿਮਾਂਡ ਆਂਦੀ ਰਹੇਗੀ, ਕਿਉਂਕਿ ਜਿਹੜਾ ਵੀ ਮੁੱਦਾ G S T council 'ਚ ਜਾਂਦਾ ਹੈ ਨਾ, ਉਹ ਪ੍ਰਦੇਸ਼ ਦੇ ਫਾਈਨਾਂਸ ਮਿਨਿਸਟਰ ਉੱਤੇ ਲੈ ਕੇ ਜਾਂਦੇ ਹੈਗੇ ਹੈ ਔਰ ਉੱਥੇ ਵਿਚਾਰ ਕੀਤਾ ਜਾਂਦਾ ਹੈਗਾ ਉਹ ਮੁੱਦਿਆਂ ਤੇ, ਔਰ ਉੱਥੇ ਆਮ ਸਹਿਮਤੀ ਬਣਾ ਕੇ ਰਿਫਾਰਮਸ ਨੂੰ ਲਾਗੂ ਕੀਤਾ ਜਾਂਦਾ ਹੈ। ਜੇ ਉੱਥੇ ਕੋਈ ਮੁੱਦੇ ਇਹੋ ਜਿਹੇ ਉੱਠਣਗੇ ਗੋਲਡ ਨਾਲ ਰਿਲੇਟਡ, ਕੋਈ ਵਪਾਰੀਆਂ ਦੀ ਡਿਮਾਂਡ ਹੋਏਗੀ, ਤੇ ਡੈਫੀਨਿਟਲੀ ਕੰਸੀਡਰ ਹੋਏਗਾ।
ਪਰ ਲੱਗਦਾ ਕਿ
ਤੁਹਾਡੀ ਸਰਕਾਰ ਨੇ ਤੁਹਾਡੀ ਸਰਕਾਰ ਨੇ GST ਲੈ ਕੇ ਆਂਦੀ ਸੀ, ਉਦੋਂ ਕਿਉਂ ਨਹੀਂ ਸੋਚਿਆ ਗਿਆ ਕਿ ਇੰਨਾ ਬੋਝ ਪਾਏਗਾ? ਹੁਣ ਜੇ ਲੋਕਾਂ ਦਾ ਕਹਿਣਾ ਹੈ ਕਿ ਜ਼ਮੀਨ ਕੋਈ ਨਜ਼ਰ ਆ ਰਹੀ ਭਾਜਪਾ ਤੇ ਹੁਣ GST ਸ਼ੁਰੂ ਕਰਤੀ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਤੁਹਾਨੂੰ ਪਹਿਲੇ ਇੱਕ ਉਦਾਹਰਨ ਦਿੱਤੀ ਹੈ ਕਿ ਅਮਰੀਕਾ ਅਮਰੀਕਾ ਇੱਕ ਦਿਨ 'ਚ ਨਹੀਂ ਬਣ ਗਿਆ ਸੀ। ਅਮਰੀਕਾ ਨੂੰ ਅਮਰੀਕਾ ਬਣਾਉਣ ਦੇ ਵਿੱਚ ਉਥੋਂ ਦੀ ਲੀਡਰਸ਼ਿਪ ਨੇ ਕੰਮ ਕੀਤਾ, ਉਥੋਂ ਦੇ ਲੋਕਾਂ ਨੇ ਕੰਟਰੀਬਿਊਸ਼ਨ ਦਿੱਤਾ। ਜੇ ਅੱਜ ਬੇਸਿਕਲੀ ਟੈਕਸਸ ਲੋਕੀ ਗਵਰਨਮੈਂਟ ਨੂੰ ਦਿੰਦੇ ਰਹੇ ਹੈ ਤੇ ਗਵਰਨਮੈਂਟ ਨੇ ਦੇਸ਼ ਦੀ ਡਿਵੈਲਪਮੈਂਟ ਤੇ ਪੈਸਾ ਲਗਾਇਆ ਹੈਗਾ ਵੈ, ਇਨਫਰਾਸਟ੍ਰਕਚਰ ਨੂੰ ਵਧਾਇਆ ਹੈਗਾ ਵੈ, ਔਰ ਮੈਂ ਤੁਹਾਨੂੰ ਇਨਫਰਾਸਟ੍ਰਕਚਰ ਕਿਹੜਾ ਕਿਹੜਾ ਵਧਿਆ ਉਹਦੀ ਡਿਟੇਲ ਦੱਸੀ ਹੈ। ਔਰ ਜੇ ਦੇਸ਼ ਦਾ ਇਨਫਰਾਸਟ੍ਰਕਚਰ ਸਟਰੋਂਗ ਹੋਏਗਾ, ਦੇਸ਼ ਤਰੱਕੀ ਕਰੇਗਾ। ਅੱਜ ਚਾਈਨਾ ਇੰਨੀ ਤਰੱਕੀ ਕਰਕੇ ਗਿਆ ਤੇ ਚਾਈਨਾ ਦਾ ਬੇਸਿਕ ਥਿੰਗ ਤੁਹਾਨੂੰ ਪਤਾ ਕੀ ਆ ਗਈ ਹੈ? ਕਿ ਉਹਨੇ ਅਗਲੇ ਪੱਚੀ ਸਾਲ ਲਈ ਇਨਫਰਾਸਟ੍ਰਕਚਰ ਕ੍ਰੀਏਟ ਕੀਤਾ ਹੋਇਆ ਹੈ ਅਗਲੇ ਪੱਚੀ ਸਾਲ ਲਈ। ਆਪਾਂ ਪਹਿਲਾ ਸਟੈਪ ਤੇ ਲੈਂਦੇ ਨਹੀਂ ਪਏ ਔਰ ਛੇਵੇਂ ਸਟੈਪ ਦੀ ਜੇ ਗੱਲ ਕਰਾਂਗੇ ਤਾਂ ਦੇਸ਼ ਤਰੱਕੀ ਨਹੀਂ ਕਰ ਸਕਦਾ। ਪਹਿਲੇ ਤੇ ਸਭ ਤੋਂ ਪਹਿਲੇ ਜ਼ਰੂਰੀ ਸੀ ਕਿ ਜੋ ਪਾਲਿਸੀਜ਼ ਕਾਂਗਰਸ ਦੇ ਟਾਈਮ ਤੋਂ ਪੁਰਾਣੀਆਂ ਚੱਲਦੀਆਂ ਆ ਰਹੀਆਂ ਸੀ, ਉਹ ਪਾਲਿਸੀਆਂ ਨੂੰ ਬਦਲਣਾ, ਨਵੀਆਂ ਪਾਲਿਸੀਆਂ ਲੈ ਕੇ ਆਣਾ ਕਿ ਜਿਹੜੇ ਦੇਸ਼ ਦੀ ਇੱਕ ਮਜ਼ਬੂਤ ਨੀਂਹ ਨੂੰ ਰੱਖ ਸਕਣ। ਸੋ ਸਭ ਤੋਂ ਪਹਿਲੇ ਸਾਡੀ ਸਰਕਾਰ ਨੇ ਉਹ ਮਜ਼ਬੂਤ ਨੀਂਹ ਰੱਖੀ ਹੈ। ਅੱਜ ਹੁਣ ਉਹ ਮਜ਼ਬੂਤ ਨੀਂਹ ਤੇ ਇੱਕ ਮਜ਼ਬੂਤ ਬਿਲਡਿੰਗ ਤਿਆਰ ਹੋਏਗੀ।